ਬਾਈ ਜੀ, ਮੈਂ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਅਤੇ ਸ਼ਹਿਰ ਵੀ ਮੇਰਾ ਬਾਘਾ ਪੁਰਾਣਾ ਹੀ ਆ। ਜਦੋਂ ਆਹ ਇਲੈਕਸ਼ਨ ਹੋਏ ਸੀ ਪਿੱਛੇ ਜਿਹੇ ਪੰਜਾਬ ਵਿਧਾਨ ਸਭਾ ਦੇ, ਉਦੋਂ ਮੈਂ ਇਹ ਸੋਚ ਕੇ ਭਗਵੰਤ ਮਾਨ ਨੂੰ ਵੋਟ ਪਾਈ ਸੀ ਵੀ ਸ਼ਾਇਦ ਕੋਈ ਬਦਲਾਵ ਆਊਗਾ, ਵੀ ਤੀਜੀ ਪਾਰਟੀ ਆ, ਵੀ ਸ਼ਾਇਦ ਕੋਈ ਬਦਲਾਵ ਆਊਗਾ, ਗਰੀਬਾਂ ਬਾਰੇ ਸ਼ਾਇਦ ਸੋਚਣਗੇ, ਜੋ ਕਿ ਬਦਲਾਵ ਦਾ ਕੋਈ ਮੈਨੂੰ ਆਇਆ ਤਾਂ ਨਹੀਂ ਦਿਸਿਆ, ਪਰ ਇਹਨਾਂ ਦੇ ਜ਼ਰੂਰ ਬਦਲਾਵ ਹੋ ਗਏ। ਜਿੰਨੇ ਵੀ ਆਪ ਦੇ ਲੀਡਰ ਸੀ, ਉਹ ਸਾਰਿਆਂ ਦੇ ਜ਼ਰੂਰ ਬਦਲਾਵ ਹੋ ਗਏ।
ਕਰੇਂਗੇ, ਠੀਕ ਆ, ਧਿਆਨ ਨਾਲ ਕਰਨਾ।
ਕੁਝ ਕੁ ਐਮਐਲਏ ਬਣੇ ਉਸ ਇਲੈਕਸ਼ਨ 'ਚ ਅਤੇ ਕਾਰਪੋਰੇਟ ਘਰਾਣਿਆਂ ਨਾਲ ਵਿਆਹ ਕਰਵਾ ਗਏ, ਉਹਨਾਂ ਦਾ ਜ਼ਰੂਰ ਬਦਲਾਵ ਹੋ ਗਿਆ। ਬਹੁਤ ਸਾਰੇ ਭਗਵੰਤ ਮਾਨ ਨੇ ਮੈਨੀਫੈਸਟੋ ਵਿੱਚ ਵਾਅਦੇ ਕੀਤੇ ਸੀ ਅਤੇ ਕੋਈ ਵੀ ਵਾਅਦੇ ਬਾਈ ਜੀ ਪੂਰੇ ਨਹੀਂ ਹੋਏ। ਹਾਂ, ਉਸ ਵਕਤ ਮੈਨੂੰ ਲੱਗਦਾ ਸੀ ਵੀ ਸ਼ਾਇਦ ਇਹ ਗਰੀਬਾਂ ਬਾਰੇ ਸੋਚਣਗੇ, ਤਾਂ ਮੈਂ ਝਾੜੂ ਨੂੰ ਵੋਟ ਪਾਈ। ਹਾਂ, ਅੱਜ ਮੈਂ ਇਸ ਚੀਜ਼ 'ਤੇ ਬਈ ਪਛਤਾ ਵੀ ਰਿਹਾ ਵਾਂ ਵੀ ਮੈਂ ਇਹਨਾਂ ਨੂੰ ਕਾਹਤੋਂ ਵੋਟ ਪਾਈ। ਮੈਂ ਇਹਨਾਂ ਨੂੰ ਵੋਟਾਂ ਪਵਾਈਆਂ ਵੀ, ਕਹਿ ਕਹਿ ਕੇ ਬਈ ਵੋਟਾਂ ਪਵਾਈਆਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਗਲੀ ਵਿੱਚ, ਆਪਣੇ ਮੁਹੱਲੇ ਵਿੱਚ ਜਾ ਜਾ ਕੇ ਘਰ ਘਰ ਇਹਨਾਂ ਲਈ ਵੋਟ ਦੀ ਮੰਗ ਕੀਤੀ ਵੀ ਹਾਂ, ਇਹ ਪਾਰਟੀ ਸ਼ਾਇਦ ਕੁਝ ਨਵਾਂ ਕਰੂਗੀ, ਪਰ ਅਫਸੋਸ ਇਹਨਾਂ ਨੇ ਤਾਂ ਉਹਨਾਂ ਪਾਰਟੀਆਂ ਨਾਲੋਂ ਵੀ ਬਹੁਤ ਹੀ
ਧਿਆਨ ਨਾਲ ਲੈਣਾ।
ਘਟੀਆ ਅਤੇ ਨਿੰਦਣਯੋਗ ਕੰਮ ਕੀਤੇ। ਇਹ ਵੀ ਆਪਣੇ ਵਾਅਦਿਆਂ 'ਤੇ ਖਰਾ ਨਾ ਉਤਰ ਸਕੀ ਇਹ ਵੀ ਪਾਰਟੀ। ਹਾਂ, ਸਾਰੇ ਪਾਸੇ ਕਾਰਪੋਰੇਟ ਘਰਾਣਿਆਂ ਦੀਆਂ ਗੱਲਾਂ ਚੱਲੀ ਜਾਂਦੀਆਂ। ਕਾਰਪੋਰੇਟ ਘਰਾਣਿਆਂ ਦੇ ਹੋ ਸਕਦਾ ਵਾਅਦੇ ਵੀ ਪੂਰੇ ਹੋਈ ਜਾਂਦੇ ਹੋਣ, ਪਰ ਕਿਸੇ ਵੀ ਪਾਸੇ ਕੋਈ ਵੀ ਇਨਸਾਨ ਕਦੇ ਵੀ ਗਰੀਬ ਦੀ ਨਹੀਂ ਗੱਲ ਕਰਦਾ।
ਆਈ ਰੌਲਾ ਪਾਈ ਜਾਂਦੇ ਸੀਗੇ, ਮੰਮਾ ਕਹਿੰਦੀ ਪਤਾ ਨੀ।
ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਨ 'ਤੇ ਅਸੀਂ ਬੀਬੀਆਂ ਨੂੰ 1000 ਰੁਪਈਆ ਪੈਨਸ਼ਨ, 1000 ਰੁਪਈਆ ਮਹੀਨਾ ਦਿਆ ਕਰਾਂਗੇ, ਅਤੇ ਪੈਨਸ਼ਨ ਵੀ ਜਿਹੜੀ ਸ਼ਾਇਦ 2500 ਕਹਿੰਦੇ ਸੀ ਵੀ 2500 ਕਰ ਦਿਆਂਗੇ, ਪਰ ਨਾ ਤਾਂ ਬਾਈ ਜੀ 1000 ਰੁਪਈਆ ਬੀਬੀਆਂ ਨੂੰ ਭੱਤਾ ਹੀ ਮਹੀਨਾ ਮਿਲਿਆ ਅਤੇ ਨਾ ਹੀ ਕੋਈ ਪੈਨਸ਼ਨ 'ਚ ਵਾਧਾ ਹੋਇਆ, ਜੋ ਕਿ 2.5 ਸਾਲ ਹੋ ਗਏ ਆ ਸਰਕਾਰ ਬਣੀ ਨੂੰ। ਵੈਸੇ 2.5 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਮੇਰੇ ਹਿਸਾਬ ਨਾਲ, ਅਤੇ ਕੋਈ ਵੀ ਇਹਨਾਂ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ। ਸਭ ਤੋਂ ਜ਼ਿਆਦਾ ਵੋਟਾਂ ਮੇਰੀ ਸੋਚ ਮੁਤਾਬਕ ਐਸਸੀ ਕਾਸਟ, ਮਜ਼੍ਹਬੀ ਸਿੱਖ ਜਾਂ ਗਰੀਬ ਲੋਕਾਂ ਦੀਆਂ ਹੁੰਦੀਆਂ ਨੇ ਜ਼ਿਆਦਾ, ਅਤੇ ਸਾਡੀਆਂ ਹੀ ਵੋਟਾਂ 'ਤੇ ਸਰਕਾਰਾਂ ਬਣਦੀਆਂ ਨੇ। ਸਭ ਤੋਂ ਜ਼ਿਆਦਾ ਵੋਟ ਸਾਡੀ ਹੁੰਦੀ ਆ ਗਰੀਬ ਲੋਕਾਂ ਦੀ, ਅਤੇ ਗਰੀਬ ਲੋਕਾਂ ਦੇ ਹੀ ਬਾਈ ਜੀ ਵਾਅਦੇ ਨਹੀਂ ਪੂਰੇ ਹੁੰਦੇ। ਜੋ ਸਾਡੇ ਨਾਲ ਇਹ ਵਾਅਦੇ ਕਰ ਜਾਂਦੇ ਨੇ, ਸਾਨੂੰ ਲਾਲਚ ਦੇ ਜਾਂਦੇ ਨੇ, ਸਰਕਾਰ ਬਣਨ 'ਤੇ ਸਭ ਭੁੱਲ ਜਾਂਦੇ ਨੇ। ਮੇਰਾ ਕੋਈ ਮਕਸਦ ਨਹੀਂ ਸੀ ਇਹ ਵੀਡੀਓ ਪਾਉਣ ਦਾ, ਪਰ ਮੇਰੇ ਜ਼ਿਹਨ 'ਚ ਆਈ ਵੀ ਹਾਂ, ਸਾਨੂੰ ਵੀ ਆਪਦੇ ਲਈ ਕੁਝ ਨਾ ਕੁਝ ਕਹਿਣਾ ਚਾਹੀਦਾ ਹੈ, ਸਾਨੂੰ ਵੀ ਆਪਣੀ ਆਵਾਜ਼ ਭਗਵੰਤ ਮਾਨ ਤੀਕ ਪਹੁੰਚਾਉਣੀ ਚਾਹੀਦੀ ਹੈ ਵੀ ਭਗਵੰਤ ਮਾਨ ਸਿਆਂ, ਤੂੰ ਸਾਡੇ ਨਾਲ, ਮੇਰੀਆਂ ਬੀਬੀਆਂ ਨਾਲ, ਮੇਰੀਆਂ ਮਾਤਾਵਾਂ ਨਾਲ ਇਹ ਵਾਅਦਾ ਕੀਤਾ ਸੀ ਵੀ ਅਸੀਂ 1000 ਰੁਪਈਆ ਦਿਆਂਗੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਆਂਗੇ, ਅਤੇ ਉਹ ਵਾਅਦਾ ਤੂੰ ਪੂਰਾ ਨਹੀਂ ਕੀਤਾ। ਕਿਹੜੀ ਬੀਬੀ ਦੇ ਖਾਤੇ 1000 ਰੁਪਈਆ ਆਇਆ? ਕਿਸੇ ਦੇ ਖਾਤੇ ਨਹੀਂ ਆਇਆ। ਰੁਜ਼ਗਾਰ ਕਿਹਨਾਂ ਨੂੰ ਮਿਲਿਆ? ਕਿਸੇ ਬੇਰੁਜ਼ਗਾਰ ਨੂੰ ਰੁਜ਼ਗਾਰ ਨਹੀਂ ਮਿਲਿਆ। ਹਾਂ, ਰੁਜ਼ਗਾਰ ਉਹਨਾਂ ਨੂੰ ਹੀ ਦਿੱਤੇ ਆ ਤੂੰ ਜਿਹੜੀਆਂ ਥਾਂ ਥਾਂ 'ਤੇ ਫਲੈਕਸ ਲਾਏ ਆ ਵੀ ਅੱਜ ਇੰਨੀਆਂ ਨੌਕਰੀਆਂ ਮੈਂ ਸਰਕਾਰੀ ਦੇਤੀਆਂ, ਉਹਨਾਂ ਨੂੰ ਦਿੱਤੇ ਆ ਕਾਰਪੋਰੇਟ ਘਰਾਣਿਆਂ ਦੇ ਬੱਚਿਆਂ ਨੂੰ। ਮੇਰੀ ਸੋਚ ਮੁਤਾਬਕ ਬਾਈ ਤੂੰ ਕਿਸੇ ਗਰੀਬ ਨੂੰ ਨੌਕਰੀ ਨਹੀਂ ਦਿੱਤੀ ਹੋਊਗੀ, ਕਿਸੇ ਗਰੀਬ ਬੱਚੇ ਨੂੰ ਨੌਕਰੀ ਨਹੀਂ ਦਿੱਤੀ, ਕਿਸੇ ਗਰੀਬ ਪਰਿਵਾਰ ਦੇ ਬੱਚੇ ਨੂੰ ਨਹੀਂ ਮਿਲੀ ਨੌਕਰੀ, ਕਿਸੇ ਮਜ਼੍ਹਬੀ ਸਿੱਖ ਭਰਾ ਨੂੰ, ਕਿਸੇ ਮਜ਼੍ਹਬੀ ਸਿੱਖ ਪਰਿਵਾਰ ਦੇ ਬੱਚੇ ਨੂੰ ਨਹੀਂ ਨੌਕਰੀ ਮਿਲੀ ਹੋਊਗੀ।
ਸਵਾਲ ਤੇਰਾ ਆ ਲਾਈਨਾਂ ਵੱਧ ਘੱਟ ਆਹ ਦੋ ਲਾਈਨਾਂ ਐਕਸਟਰਾ ਕਰਨਾ, ਇੱਕ ਦੋ।
ਸਾਨੂੰ ਤਾਂ ਯਾਰ ਤੁਸੀਂ ਲਾਲਚ ਦੇ ਕੇ ਸਾਡੇ ਨਾਲ ਝੂਠ ਬੋਲ ਕੇ ਵੋਟਾਂ ਲੈ ਜਾਂਦੇ ਹੋ
1, 2 3। ਇੱਥੇ ਵੀ 1 2 3, ਤਿੰਨ ਲਾਈਨਾਂ ਮਾਰੀ ਬੈਠੀ।
ਅਤੇ ਕਿੱਥੇ ਜਾ ਕੇ ਭੁਗਤੋਗੇ ਯਾਰ, ਪਰਮਾਤਮਾ ਤਾਂ ਦੇਖਦਾ ਹੀ ਆ।
ਸਵਾਲ ਤੇਰੇ ਸਹੀ ਆ, ਲਾਈਨਾਂ ਦੀ ਵੱਧ ਘੱਟ ਕਰਨੀ।
ਕੋਈ ਗੱਲ ਨਹੀਂ, ਇਸ ਲਈ ਵਾਰੀ ਅਸੀਂ ਤੁਹਾਡੀਆਂ ਗੱਲਾਂ 'ਚ ਆ ਗਏ। ਫਿਲਹਾਲ
ਇੱਕੇ ਦਮ ਨਹੀਂ, ਹੌਲੀ ਹੌਲੀ ਨਵਾਂ ਕੰਮ ਕਰਾਂਗੇ ਆਪਾਂ।
ਮੈਂ ਬੇਨਤੀ ਕਰੂੰਗਾ ਆਪਦੇ ਭਾਈਚਾਰੇ ਨੂੰ ਵੀ ਅਗਾਂਹ ਤੋਂ ਨਾ ਇਹਨਾਂ ਦੀਆਂ ਗੱਲਾਂ 'ਚ ਆਇਓ। ਮੈਂ ਖੁਦ ਇਹ ਚੀਜ਼ 'ਤੇ ਅਫਸੋਸ ਕਰਦਾ ਵਾਂ, ਬਹੁਤ ਦੁਖੀ ਹਿਰਦੇ ਨਾਲ ਕਹਿੰਦਾ ਵੀ ਮੈਂ ਇਹਨਾਂ ਨੂੰ ਵੋਟ ਪਾਈ, ਕਿਉਂ ਪਾਈ, ਇਹਨਾਂ ਨੂੰ ਵੋਟਾਂ ਕਿਉਂ ਪਵਾਈਆਂ। ਬਹੁਤ ਦੁਖੀ ਹਿਰਦੇ ਨਾਲ ਕਹਿੰਦਾ ਯਾਰ, ਨੌਕਰੀ ਤਾਂ ਦੂਰ ਦੀ ਗੱਲ, ਤੂੰ ਤਾਂ ਯਾਰ ਜਿਹੜਾ 1000 ਰੁਪਈਏ ਵਾਲਾ ਵਾਅਦਾ ਕਹਿੰਦਾ ਸੀ ਇਹ ਵੀ ਨਹੀਂ ਬੀਬੀਆਂ ਦਾ ਪੂਰਾ ਕੀਤਾ। ਉਹ ਵੀ ਬੀਬੀਆਂ ਇਹ ਪੁੱਛਦੀਆਂ ਨੇ ਵੀ ਕਦੋਂ 1000 ਰੁਪਈਆ ਸਾਡੇ ਖਾਤੇ 'ਚ ਆਊਗਾ। ਸਾਨੂੰ ਪੁੱਛਦੇ ਆ, ਤੁਹਾਨੂੰ ਨਹੀਂ ਪੁੱਛਦੇ, ਸਾਨੂੰ ਪੁੱਛਦੇ ਆ ਕਦੋਂ 1000 ਰੁਪਈਆ ਮੇਰੇ ਖਾਤੇ 'ਚ ਆਊ ਬਾਈ। ਅਤੇ ਸਾਨੂੰ ਉਸ ਸਮੇਂ ਕੋਈ ਉੱਤਰ ਨਹੀਂ ਆਉਂਦਾ, ਅਸੀਂ ਨੀਵੀਂ ਪਾ ਕੇ ਖੜ੍ਹ ਜਾਂਦੇ ਹਾਂ। ਭਗਵੰਤ ਸਿਆਂ, ਤੈਨੂੰ ਨਹੀਂ ਕੋਈ ਪੁੱਛਦਾ, ਸਾਨੂੰ ਪੁੱਛਦੇ ਆ, ਕਿਉਂਕਿ ਅਸੀਂ ਤੇਰੀ ਖਾਤਰ, ਤੇਰੀ ਪਾਰਟੀ ਬਣਾਉਣ ਦੀ ਖਾਤਰ ਵੋਟ ਮੰਗੀ। ਮੈਂ ਆਪਦੇ ਹਲਕੇ ਦੇ MLA ਲਈ ਘਰ ਘਰ ਜਾ ਕੇ ਵੋਟ ਮੰਗੀ। ਉਹਨੂੰ ਤਾਂ ਸ਼ਾਇਦ ਮੇਰਾ ਚਿਹਰਾ ਵੀ ਹੁਣ ਯਾਦ ਨਹੀਂ ਗਾ। ਹਾਂ, ਇਹ ਵੀ ਗੱਲ ਸਹੀ ਆ, ਜਦੋਂ
ਪੜ੍ਹਨਾ ਹੈ ਕਿ ਨਹੀਂ ਪੜ੍ਹਨਾ? ਬਾਂਦਰ ਵੀ ਨਹੀਂ ਆਈ ਬੈਠੀ ਆ, ਜਾ ਭੱਜ ਜਾ।
ਅਕਸਰ ਹੀ
ਜੇ ਵੀ ਪੜ੍ਹਨਾ ਤਾਂ ਫਿਰ ਤੂੰ ਬੈਠੀ ਦਾ ਕੀ ਆਸਰਾ? ਉਹਨਾਂ ਨੂੰ ਪਤਾ
MLA ਬਣ ਜਾਂਦੇ ਆ ਇਹ, ਫਿਰ ਇਹ ਚਿਹਰੇ ਵੀ ਭੁੱਲ ਜਾਂਦੇ ਆ। ਨਹੀਂ ਮੇਰਾ ਚਿਹਰਾ ਯਾਦ ਹੋਊਗਾ ਉਹਨਾਂ ਨੂੰ, ਨਹੀਂ ਮੈਨੂੰ ਜਾਣਦੇ ਹੋਣਗੇ ਉਹ। ਇਹ ਸਹੀ ਗੱਲ ਆ। ਮੈਂ ਬਾਘਾ ਪੁਰਾਣਾ ਤਹਿਸੀਲ ਜ਼ਿਲ੍ਹਾ ਮੋਗਾ ਤੋਂ
ਪੜ੍ਹਦੀ ਨਹੀਂ, ਉਹੀ ਬੈਠੀ ਆ ਵੀ।
ਗੱਲ ਕਰ ਰਿਹਾ ਵਾਂ। ਅਤੇ ਬਾਈ ਜੀ ਤੁਹਾਡੇ ਮੂਹਰੇ ਰਿਕੁਐਸਟ ਹੀ ਆ, ਹਲਕੇ ਮੇਰੇ ਦੇ MLA ਮੂਹਰੇ ਵੀ ਰਿਕੁਐਸਟ ਆ ਅਤੇ ਆ ਮੌਜੂਦਾ ਸਰਕਾਰ ਜਿਹੜੀ ਹੈ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਮੂਹਰੇ ਮੇਰੀ ਰਿਕੁਐਸਟ ਆ, ਜਿਹੜੇ ਵਾਅਦੇ ਤੁਸੀਂ ਪੂਰੇ ਵਾਅਦੇ ਕੀਤੇ ਆ ਨਾ, ਉਹ ਵਾਅਦੇ ਤੁਸੀਂ ਪੂਰੇ ਕਰੋ।
1000 ਰੁਪਈਆ ਜਿਹੜਾ ਤੁਸੀਂ ਕਿਹਾ ਨਾ ਵੀ ਅਸੀਂ ਬੀਬੀਆਂ ਦੇ ਖਾਤਿਆਂ 'ਚ ਪਾਇਆ ਕਰਾਂਗੇ, ਬਾਈ ਜੀ ਉਹ 1000 ਰੁਪਈਆ ਪਾਉਣਾ ਸ਼ੁਰੂ ਕਰੋ। 2.5 ਸਾਲਾਂ ਤੋਂ ਜ਼ਿਆਦਾ ਸਮਾਂ ਹੋ ਗਿਆ। ਇਹ ਨਾ ਹੋਵੇ ਕਿਤੇ 1000 ਰੁਪਈਏ ਦੇ ਚੱਕਰ 'ਚ ਸਾਨੂੰ ਵੀ ਇਹ ਵਾਅਦਾ ਪੂਰਾ ਕਰਾਉਣ ਲਈ ਧਰਨਾ ਲਾਉਣਾ ਪਵੇ, ਸਾਨੂੰ ਵੀ ਸੜਕਾਂ 'ਤੇ ਆਉਣਾ ਪਵੇ, ਕਿਉਂਕਿ ਅਸੀਂ ਆਪਦੀ ਜਗ੍ਹਾ ਸਹੀ ਹੋਵਾਂਗੇ। ਜੇ ਤੁਸੀਂ ਸਾਨੂੰ ਧਰਨਾ ਲਾਉਣੋਂ ਹਟਾਓਗੇ ਤਾਂ ਤੁਸੀਂ ਗਲਤ ਹੋਵੋਗੇ, ਕਿਉਂਕਿ ਬਾਈ ਜੀ ਤੁਸੀਂ ਖੁਦ ਸਾਡੇ ਨਾਲ ਇਹ ਵਾਅਦਾ ਕੀਤਾ ਵਾ। ਅਸੀਂ ਇਸ ਬੇਸ 'ਤੇ ਗੱਲ ਵੀ ਕਰ ਰਹੇ ਹਾਂ, ਅਸੀਂ ਮੀਟਿੰਗਾਂ ਕਰ ਰਹੇ ਹਾਂ, ਭਾਈਚਾਰਾ ਇਕੱਠਾ ਹੋਣ ਦੀਆਂ ਗੱਲਾਂ ਕਰ ਰਿਹਾ ਵਾ। ਜੇ ਆਉਣ ਵਾਲੇ ਸਮੇਂ 'ਚ ਤੁਸੀਂ ਇਸ 'ਤੇ ਕੁਝ ਵਿਚਾਰ ਨਾ ਕੀਤਾ ਤਾਂ ਫਿਰ ਅਸੀਂ ਤੁਹਾਨੂੰ ਯਾਦ ਕਰਾਵਾਂਗੇ
41, 42,
ਅਤੇ ਉਹ ਦਿਨ ਨਾ ਆਵੇ।
44, 45, 46, 46, 70,
ਮੈਂ ਉਮੀਦ ਰੱਖਦਾ ਵਾਂ ਵੀ ਜਲਦ ਤੋਂ ਜਲਦ ਤੁਸੀਂ ਗਰੀਬ ਪਰਿਵਾਰਾਂ ਲਈ ਵੀ ਸੋਚੋਗੇ ਅਤੇ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਆ ਉਹ ਪੂਰੇ ਕਰੋਗੇ।
40, 50,
ਧੰਨਵਾਦ।